ਤੁਸੀਂ ਸਵਾਲ ਵੀ ਪੁੱਛਣੇ ਆ ਤੇ ਮੈਂ ਉਹਨਾਂ ਦਾ ਜਵਾਬ ਵੀ ਦੇਣਾ। ਤਿੰਨ ਦਹਾਕਿਆਂ ਤੋਂ ਤਕਰੀਬਨ ਤਿੰਨ ਦਹਾਕੇ ਹੋ ਗਏ ਕਿ ਮੈਂ ਪੋਲਿਟਿਕਸ ਦੇ ਵਿੱਚ ਪੈਰ ਰੱਖਿਆ ਨੂੰ, ਔਰ ਮੈਂ ਇਹ ਵੀ ਜ਼ਿਕਰ ਕਰਨਾ ਚਾਹੁੰਦਾ ਕਿ ਸਾਰਿਆਂ ਤੋਂ ਪਹਿਲਾਂ ਮੈਂ ਦੋ ਹਜ਼ਾਰ ਦੋ ਦੇ ਵਿੱਚ ਇੰਡੀਪੈਂਡੈਂਟ ਇਲੈਕਸ਼ਨ ਤਰਨਤਾਰਨ ਦੇ ਵਿੱਚ ਲੜੀ ਸੀ, ਸੀਐਮ ਸਾਹਿਬ, ਔਰ ਇੰਨਾ ਪਿਆਰ, ਇੰਨਾ ਸਤਿਕਾਰ ਦਿੱਤਾ ਪਬਲਿਕ ਨੇ, ਜਨਤਾ ਨੇ, ਮੇਰੇ ਭਰਾਵਾਂ ਨੇ, ਮੇਰੇ ਵੀਰਾਂ ਨੇ, ਸਾਡੀਆਂ ਮਾਵਾਂ ਨੇ, ਸਾਡੀਆਂ ਭੈਣਾਂ ਨੇ ਇੰਨਾ ਸਤਿਕਾਰ ਦਿੱਤਾ ਕਿ ਤਕਰੀਬ ਤਕਰੀਬਨ ਤਕਰੀਬਨ ਉਦੋਂ ਬੜੇ ਵੱਡੇ ਦਿੱਗਜ ਜਿਹੜੇ ਸੀਐਮ ਲੈਵਲ ਦੇ, ਸੀਐਮ ਦੇ ਕੋਈ ਪੁੱਤ ਸੀ, ਕੋਈ ਸੀਐਮ ਦੀ ਬਰਾਬਰੀ ਕਰਦਾ ਸੀ, ਬ੍ਰਹਮਪੁਰਾ ਸਾਹਿਬ ਔਰ ਸਾਹਿਬ ਪ੍ਰਤਾਪ ਸਿੰਘ ਕੈਰੋਂ ਦਾ ਬੇਟਾ, ਛੋਟਾ ਬੇਟਾ ਗੁਰਿੰਦਰ ਕੈਰੋਂ, ਉਹ ਕਾਂਗਰਸ ਦੀ ਟਿਕਟ ਤੋਂ ਸੀ। ਮੈਂ ਕਈ ਵਾਰਾਂ ਪ੍ਰੈਸ ਨੂੰ ਕੋਈ ਗੱਲ ਜਿਹੜੀ ਹੈ ਰਹਿ ਨਾ ਜਾਵੇ, ਮੈਂ ਜ਼ਿਕਰ ਕਰਨਾ ਚਾਹੁੰਦਾ। ਔਰ ਇੰਨੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਮਿਹਰ ਹੋਈ, ਉਸ ਪ੍ਰਮਾਤਮਾ ਦੀ ਮਿਹਰ ਹੋਈ ਕਿ ਤਕਰੀਬਨ ਤਕਰੀਬਨ ਸੱਤ ਹਜ਼ਾਰ ਵੋਟ ਨਾਲ ਜਨਤਾ ਨੇ ਫਤਵਾ ਦਿੱਤਾ ਔਰ ਮੈਨੂੰ ਜਿਤਾਇਆ ਇੰਡੀਪੈਂਡੈਂਟ। ਉਸ ਤੋਂ ਬਾਅਦ ਹਾਲਾਤ ਬਦਲੇ। ਇੱਕ ਮਨ 'ਚ ਜਜ਼ਬਾ ਸੀ, ਜਿਵੇਂ ਸੀਐਮ ਸਾਹਿਬ ਨੇ ਹੁਣੇ ਜ਼ਿਕਰ ਕੀਤਾ, ਮੇਰੇ ਮਨ 'ਚ ਬਹੁਤ ਵੱਡਾ ਜਜ਼ਬਾ ਸੀ ਵੀ ਕੰਮ ਕਰਨੇ ਨੇ ਇਲਾਕੇ ਦੇ ਵਿੱਚ। ਔਰ ਮੈਨੂੰ ਇਹ ਨਾ ਸਮਝਿਓ ਮੈਂ ਕੋਈ ਪੋਲੀਟੀਕਲੀ ਕੋਈ ਬੈਕਗ੍ਰਾਉਂਡ ਸੀ ਜਾਂ ਮੇਰੇ ਫਾਦਰ ਕੋਈ ਸੀਐਮ ਰਹੇ ਆ ਜਾਂ ਮੇਰੇ ਫਾਦਰ, ਇੱਕ ਸਧਾਰਨ ਪਰਿਵਾਰ ਸੀ। ਮੈਂ ਮੇਰੇ ਫਾਦਰ ਵੀ ਬਹੁਤ ਮਿਹਨਤੀ ਇਨਸਾਨ ਸਨ ਔਰ ਤਕਰੀਬਨ ਉਹਨਾਂ ਨੇ ਆਪਣੇ ਜ਼ਿੰਦਗੀ ਦਾ ਸਫ਼ਰ, ਜ਼ਿਆਦਾ ਸਫ਼ਰ ਉਹਨਾਂ ਨੇ ਸਾਈਕਲ ਤੇ ਗੁਜ਼ਾਰਿਆ। ਸਾਈਕਲ ਦੇ ਉੱਤੇ ਉਹ ਆਪਣੀਆਂ ਪੈਲੀਆਂ 'ਚ ਜਾਂਦੇ ਸੀ ਤੇ ਸਾਈਕਲ ਤੇ ਹੀ ਉਹਨਾਂ ਨੇ ਆਪਣੇ ਬੰਦਿਆਂ ਦੀਆਂ ਰੋਟੀਆਂ ਢੋਂਦੇ ਹੁੰਦੇ ਸੀ। ਇਹ ਮੈਂ ਤੁਹਾਨੂੰ ਆਪਣੀ ਜ਼ਿੰਦਗੀ ਦੀ ਅਸਲੀਅਤ ਦੱਸਦਾ, ਕਿਉਂਕਿ ਅੱਜ ਸਮੁੱਚਾ ਜਗਤ ਵੇਖ ਰਿਹਾ, ਸਮੁੱਚਾ ਹਿੰਦੁਸਤਾਨ ਵੇਖ ਰਿਹਾ, ਬਾਹਰ ਦੇ ਮੁਲਕ ਵੀ ਅੱਜ ਪ੍ਰੈਸ ਦੇ ਵਿੱਚ ਇਹ ਚੀਜ਼ਾਂ ਵੇਖਣ ਡਏ ਹੋਣਗੇ ਮੈਂ ਕਿਸੇ ਲਾਲਚ ਨੂੰ ਆਇਆ। ਇਹ ਮਤ ਸਮਝਿਓ, ਕਿਉਂਕਿ ਜੇ ਮੇਰੇ ਇੰਨਾ ਲਾਲਚ ਹੁੰਦਾ ਇੱਕ ਸਿਆਸੀ ਤੌਰ ਤੇ, ਤੇ ਫਿਰ ਤੇ ਮੈਂ ਦੋ ਹਜ਼ਾਰ ਦੋ ਦੀ ਅਮਰਿੰਦਰ ਸਿੰਘ ਹੋਣਾਂ ਦੀ ਸਰਕਾਰ ਸੀ ਤੇ ਮੈਨੂੰ ਤੇ ਬੜਾ ਜ਼ੋਰ ਲੱਗਾ ਔਰ ਅਸੀਂ ਉਦੋਂ ਨੌ ਅਸੀਂ ਐਮਐਲਏ ਇੰਡੀਪੈਂਡੈਂਟ ਜਿੱਤੇ ਸਾਂ। ਸਾ ਛੋਟੇਪੁਰ ਸਾਹਿਬ, ਹੋਰ ਵੀ ਜਿਹੜੇ ਆ ਆਪਣਾ ਜੀਤ ਮਹਿੰਦਰ ਹੁਣੀ, ਹੋਰ ਕਾਂਗੜ ਸਾਹਿਬ ਜਿਹੜੇ ਮਿਨਿਸਟਰ ਰਹੇ ਪਿੱਛੇ, ਕਾਫੀ ਅਸੀਂ ਬੰਦੇ ਅਸੀਂ ਨੌ ਜਿੱਤੇ ਸਾਂ। ਸੋਨੀ ਸਾਹਿਬ ਵੀ ਸੀਗੇ ਉਹਦੇ ਚ।
ਪਰ ਮੇਰੇ ਮਨ 'ਚ ਇਹ ਗੱਲ ਆਈ ਵੀ ਇਹ ਲੋਕ ਕੀ ਕਹਿਣਗੇ ਕਿ ਹਰਮੀਤ ਪਾਵਰ ਨਾਲ ਜੁੜ ਗਿਆ। ਬੜੇ ਬੜੇ ਅਫਸਰਾਂ ਨੇ ਦਬਕੇ ਮਾਰੇ, ਐਸਐਸਪੀ ਲੈਵਲ ਨੇ, ਆਈਜੀ ਲੈਵਲਾਂ ਨੇ ਬੜੇ ਦਬਕੇ ਮਾਰੇ, ਕਿਵੇਂ ਕੱਟੋਗੇ ਪੰਜ ਸਾਲ, ਬੜੇ ਔਖੇ ਨੇ। ਪਰ ਨਹੀਂ, ਸਟੈਂਡ ਲਿਆ, ਠੋਕ ਵਜਾ ਕੇ ਸਟੈਂਡ ਲਿਆ, ਆਪੋਜੀਸ਼ਨ 'ਚ ਖਲੋਤੇ ਕਿ ਕੁਛ ਨਾ ਕੁਛ ਪੰਜਾਬ ਦੀ, ਪੰਜਾਬ ਦੇ ਹੱਕਾਂ ਦੀ, ਪੰਜਾਬ ਲਈ ਕੁਛ ਨਾ ਕੁਛ ਕਰ ਦਈਏ। ਚਲੋ ਸਮਾਂ ਗੁਜ਼ਰਿਆ, ਹਾਲਾਤ ਬਦਲੇ, ਤੁਹਾਨੂੰ ਪਤਾ ਹੀ ਆ ਕਈ ਵਾਰ ਪਾਰਟੀਆਂ ਦਾ ਹੁੰਦਾ। ਪਰ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਮੇਰਾ ਇੱਕ ਕਾਰਨ ਆ ਸ਼ਮੂਲੀਅਤ ਦਾ ਕਿ ਜਿਹੜੇ ਤਿੰਨ ਸਾਲ ਤੋਂ ਉੱਤੇ ਗੁਜ਼ਰੇ ਨੇ। ਦੇਖੋ, ਮੈਂ ਇੱਕ ਚੀਜ਼ ਵੇਖੀ ਆ, ਹੁਣੇ ਸੀਐਮ ਸਾਹਿਬ ਨੇ ਜ਼ਿਕਰ ਵੀ ਕੀਤਾ ਨੀਅਤ ਦੀ, ਨੀਅਤ ਦੀ ਗੱਲ ਕੀਤੀ ਆ। ਕਈ ਵਾਰ ਇਨਸਾਨ ਕੋਲੋਂ ਕੰਮ ਨਹੀਂ ਹੁੰਦੇ ਕਿਉਂਕਿ ਢਾਂਚਾ ਹੀ ਇੰਨਾ ਵਿਗੜਿਆ ਹੁੰਦਾ, ਹਾਲਾਤ ਹੀ ਇਹੋ ਜਿਹੇ ਵਿਗੜੇ ਹੁੰਦੇ ਆ ਕਿ ਉਹਨੂੰ ਸੁਧਾਰਦਿਆਂ ਸੁਧਾਰਦਿਆਂ ਤੁਹਾਨੂੰ ਟਾਈਮ ਲੱਗਦਾ। ਔਰ ਅਸੀਂ ਵੀ ਹਿੱਸਾ ਸੀਗੇ ਉਹਦੇ ਵਿੱਚ, ਪਰ ਜਦੋਂ ਕੋਈ ਸੁਣੇ ਹੀ ਨਾ, ਜਦੋਂ ਕੋਈ ਗੱਲ ਮੰਨਣ ਨੂੰ ਤਿਆਰ ਹੀ ਨਹੀਂਗਾ, ਤੇ ਫਿਰ ਦੇਖੋ ਇਨਸਾਨ ਨੂੰ ਸਟੈਂਡ ਕਿਤੇ ਨਾ ਕਿਤੇ ਲੈਣਾ ਪੈਂਦਾ। ਸੋ ਅੱਜ ਨੀਤੀ ਤੇ ਨੀਅਤ ਨੂੰ ਵੇਂਹਦਿਆਂ ਹੋਇਆਂ ਅੱਜ ਅਰਵਿੰਦ ਕੇਜਰੀਵਾਲ ਸਾਹਿਬ, ਮਨੀਸ਼ ਜੀ ਔਰ ਅੱਜ ਜਿਵੇਂ ਸੀਐਮ ਸਾਹਿਬ ਪੰਜਾਬ ਤੇ ਪੰਜਾਬੀਆਂ ਲਈ ਜੋ ਇਹਨਾਂ ਦੇ ਉਹਨਾਂ ਪ੍ਰਤੀ ਵਫਾਦਾਰੀ ਆ, ਜੋ ਉਹਨਾਂ ਪ੍ਰਤੀ ਇੱਕ ਚੰਗੀ ਸੋਚ ਲੈ ਕੇ ਚੱਲੇ ਆ, ਮੈਂ ਸਮਝਦਾ ਅੱਜ ਮੇਰਾ ਵੀ ਫਰਜ਼ ਬਣਦਾ ਵੀ ਕੋਈ ਸਹਿਯੋਗ ਦਈਏ, ਕੋਈ ਪੰਜਾਬ ਦੇ ਵਿੱਚ ਹਿੱਸਾ ਪਾਈਏ, ਕੋਈ ਇਲਾਕੇ ਦਾ ਕੋਈ ਸਵਾਰਿਆ ਜਾਵੇ ਤੇ ਆਉਂਦੇ ਸਮੇਂ ਦੇ ਵਿੱਚ ਜਿਹੜਾ ਆ ਉਹ ਕੁਛ ਨਾ ਕੁਛ ਪੰਜਾਬੀਆਂ ਲਈ ਤੇ ਪੰਜਾਬ ਲਈ ਯੋਗਦਾਨ ਪਾਈਏ। ਬੜੀ ਬਦਕਿਸਮਤੀ ਦੀ ਗੱਲ ਆ ਔਰ ਬੜੀ ਅਫਸੋਸ ਵਾਲੀ ਗੱਲ ਆ ਕਿ ਸਾਡੇ ਐਮਐਲਏ ਸਾਹਿਬ ਜਦੋਂ ਦੀ ਇਹ ਸਰਕਾਰ ਬਣੀ ਆ, ਕਈ ਵਾਰਾਂ ਲੋਕ ਕਹਿ ਦਿੰਦੇ ਨੇ ਜੀ ਕੰਮ ਨਹੀਂ ਹੋਇਆ ਜੀ, ਇੰਜ ਨਹੀਂ ਹੋਇਆ। ਮੈਂ ਥੋੜਾ ਜਿਹਾ ਜ਼ਿਕਰ ਕਰ ਦੇਣਾ ਚਾਹੁੰਦਾ ਕਿ ਉਹਨਾਂ ਦੀ ਸਿਹਤ ਜਦੋਂ ਦੇ ਐਮਐਲਏ ਬਣੇ ਸੀ ਉਹ ਠੀਕ ਨਹੀਂ ਸੀਗੇ। ਉਹ ਇਹੋ ਜੀ ਭਿਆਨਕ ਬਿਮਾਰੀ ਸੀ ਜਿਹਦੇ ਕਰਕੇ ਉਹ ਕੰਮ ਨਹੀਂ ਕਰ ਸਕੇ। ਔਰ ਅੱਜ ਮੈਂ ਦੇਖੋ, ਅੱਜ ਮੇਰੇ ਤੇ ਸੀਐਮ ਸਾਹਿਬ ਦਾ, ਮਨੀਸ਼ ਜੀ ਦਾ ਅੱਜ ਮੇਰੇ ਤੇ ਹੱਥ ਆ। ਔਰ ਮੈਂ ਖਾਸ ਕਰਕੇ ਮੈਂ ਡਿੰਪੀ ਜੀ ਦੀ ਗੱਲ ਕਰਨੀ ਚਾਹੁੰਦਾ। ਇਹਨਾਂ ਦਾ ਕੁਝ ਦਿਨ ਪਹਿਲਾਂ ਮੈਨੂੰ ਸੁਨੇਹਾ ਗਿਆ ਸੀ ਜੀ ਸੀਐਮ ਸਾਹਿਬ, ਆਂਦੇ ਵੀ ਹਰਮੀਤ ਤਕੜੇ ਹੋ ਕੇ ਜੇ ਕੰਮ ਸਾਂਭੀਏ ਤੇ ਮੈਂ ਕਿਹਾ ਜੀ ਤੁਸੀਂ ਬਾਂਹ ਫੜਾ ਦਿਓ, ਖੜਾ ਕਰ ਦਿਓ, ਬਹਿਣ ਜੋਗਾ ਫਿਰ ਅਸੀਂ ਆਪੇ ਕਰ ਲਾਂਗੇ ਜੀ। ਸੋ ਇਸ ਕਰਕੇ ਕੰਮ ਕਰਨਾ ਜਾਣਦੇ ਆ ਸੀਐਮ ਸਾਹਿਬ, ਮਾਝੇ ਦੇ ਵਿੱਚ ਤਕੜੇ ਹੋ ਕੇ ਕੰਮ ਕਰਾਂਗੇ ਤੇ ਇਲਾਕੇ ਦਾ ਸੌਰਿਆ ਜਾਊ, ਲੋਕਾਂ ਦਾ ਸੌਰਿਆ ਜਾਊ। ਬਾਰਡਰ ਏਰੀਆ ਆ ਔਰ ਅਸੀਂ ਜਾਣਦੇ ਹਾਂ ਉਸ ਬਾਰਡਰ ਏਰੀਏ ਦੇ ਵਿੱਚ ਕਿਹੜੀਆਂ-ਕਿਹੜੀਆਂ ਘਾਟਾਂ ਨੇ। ਦੇਖੋ, ਮੈਂ ਅੱਗੇ ਇੱਕ ਜ਼ਿਕਰ ਕੀਤਾ ਸੀ ਕਿ ਜਦੋਂ ਕਿਸੇ ਨੇ ਸੁਣਨੀ ਨਹੀਂ, ਤੁਸੀਂ ਕਈ ਵਾਰ ਕਹੋਗੇ ਜੀ ਤੁਸੀਂ ਤਾਂ ਹਿੱਸਾ ਸੀ। ਹਾਂ, ਹਿੱਸਾ ਸਾਂ, ਇਹਦੇ 'ਚ ਕਿਹੜੀ ਗੱਲ ਆ, ਪਰ ਅਗਲੇ ਬੰਦੇ ਕੋਈ ਸੁਣੇ ਵੀ ਤੇ ਨਾ। ਜੇ ਕੋਈ ਸੁਣੂਗਾ ਨਹੀਂ ਤੇ ਫਿਰ ਹਿੱਸੇ ਤੇ ਫਿਰ ਇਹੋ ਅੱਜ ਇੱਥੇ ਬਹਿਣ ਦਾ ਕਾਰਨ ਹੀ ਇਹ ਬਣਿਆ। ਸੋ ਮੈਂ ਸਾਰਿਆਂ ਦਾ ਧੰਨਵਾਦੀ ਹਾਂ। ਔਰ ਇੱਕ ਮੈਂ ਇਸ ਗੱਲ ਦੀ, ਕਿਉਂਕਿ ਹਾਲੇ ਤੇ ਮੈਂ ਸਰਕਾਰ ਦਾ ਕੋਈ ਹਿੱਸਾ ਨਹੀਂਗਾ, ਇੱਕ ਪਾਰਟੀ ਵਰਕਰ ਦੇ ਤੌਰ ਤੇ ਚੱਲੂੰਗਾ। ਔਰ ਤੁਸੀਂ ਕੰਮ ਵੀ ਵੇਖਿਓ ਸੀਐਮ ਸਾਹਿਬ, ਕੰਮ ਠੋਕ ਕੇ ਕਰਾਂਗੇ, ਜਿਹੋ ਜਿਹਾ ਕੰਮ ਕਹੋਗੇ ਉੱਥੇ ਵਧੀਆ ਇਲਾਕੇ ਦਾ ਸਵਾਰਾਂਗੇ, ਤੁਹਾਡਾ ਹੱਥ ਚਾਹੀਦਾ। ਔਰ ਜਿਹੜਾ ਇੱਕ ਸਾਰਿਆਂ ਨਾਲੋਂ ਵੱਡਾ ਅੱਜ ਇਸ ਪਾਰਟੀ ਆਮ ਆਦਮੀ ਪਾਰਟੀ ਨੇ, ਜਿਹਦਾ ਅੱਜ ਅਸੀਂ ਹਿੱਸਾ ਬਣੇ ਆ, ਉਹ ਅੱਜ ਜਿਹੜਾ ਬੇਅਦਬੀ ਲਈ ਇੱਕ ਬਹੁਤ ਵੱਡਾ ਕਾਨੂੰਨ ਲੈ ਕੇ ਆਇਆ। ਦੇਖੋ, ਹਰ ਇੱਕ ਬੰਦਾ ਮਾਝੇ ਦਾ ਹੋਵੇ, ਮਾਲਵੇ ਦਾ ਹੋਵੇ, ਦੁਆਬੇ ਦਾ, ਆਪਾਂ ਸਾਰੇ ਜਜ਼ਬਾਤੀ, ਪੰਜਾਬੀ ਜਜ਼ਬਾਤੀ ਨੇ। ਔਰ ਜਿਹੜਾ ਇਨਸਾਨ ਜਜ਼ਬਾਤਾਂ ਨਾਲ ਖਿਲਵਾੜ ਕਰਦਾ, ਮੇਰਾ ਖਿਆਲ ਉਹ ਤੋਂ ਵੱਡਾ ਗੁਨਾਹਗਾਰ ਕੋਈ ਨਹੀਂ। ਔਰ ਜਿਹੜਾ ਅੱਜ ਆਮ ਆਦਮੀ ਪਾਰਟੀ ਨੇ ਇਹ ਕਾਨੂੰਨ ਲੈ ਕੇ ਆਏ ਸੀਐਮ ਸਾਹਿਬ, ਅੱਜ ਇਹ ਸਾਰਿਆਂ ਦੀ ਜਿੰਨੇ ਵੀ ਐਮਐਲਏ ਸਾਹਿਬਾਨ ਨੇ, ਇਹਨਾਂ ਨੇ ਜੋ ਅੱਜ ਉਹਦੇ 'ਚ ਯੋਗਦਾਨ ਪਾਇਆ, ਮੈਂ ਪੰਜਾਬ ਵੱਲੋਂ, ਪੰਜਾਬੀਆਂ ਵੱਲੋਂ ਤੁਹਾਡਾ ਧੰਨਵਾਦ ਕਰਦਾ, ਕਿਉਂਕਿ ਇਹ ਕਾਨੂੰਨ ਲਿਆਉਣਾ ਬੜਾ ਜ਼ਰੂਰੀ ਸੀ। ਜਿਹੜਾ ਉੱਠਦਾ ਧਾਰਮਿਕ ਤੌਰ ਤੇ ਤੁਹਾਨੂੰ ਲੈ ਕੇ ਬਹਿ ਜਾਂਦਾ, ਧਾਰਮਿਕ ਤੌਰ ਤੇ ਤੁਹਾਨੂੰ ਨੀਚਾ ਵਿਖਾਉਂਦਾ। ਸੋ ਅੱਜ ਮੈਂ ਇਸ ਚੀਜ਼ ਨਾਲ ਵੀ ਅੱਜ ਬੜਾ ਇਸ ਕੱਲ ਪਰਸੋਂ ਦੀ ਇਹ ਚਰਚਾ ਚੱਲਣ ਡਈ ਸੀ, ਉਹ ਵੀ ਤੁਹਾਡਾ ਧੰਨਵਾਦ। ਸੋ ਹੋਰ ਕੋਈ ਜੇ ਕੋਈ ਕੁਐਸਚਨ ਹੈਗਾ ਤੇ ਤੁਸੀਂ ਪੁੱਛ ਲਓ।
ਸੰਧੂ ਸਾਹਿਬ, ਸੰਧੂ ਸਾਹਿਬ, ਡੇਢ ਸਾਲ ਪਹਿਲੇ ਸੰਧੂ ਸਾਹਿਬ, ਡੇਢ ਸਾਲ ਪਹਿਲੇ ਵੀ ਤੁਹਾਡੀ ਆਮ ਆਦਮੀ ਪਾਰਟੀ ਦੀ ਗੱਲਬਾਤ ਚੱਲੀ ਸੀ ਆਉਣ ਦੀ, ਪਰ ਕਸ਼ਮੀਰ ਸਿੰਘ ਸੋਹਲ ਜਿਹੜੇ ਐਮਐਲਏ ਸੀ, ਉਹਨਾਂ ਨੇ ਵਿਰੋਧ ਕੀਤਾ ਸੀਗਾ ਕਿ ਅਗਰ ਤੁਹਾਨੂੰ ਜੁਆਇਨ ਕੀਤਾ ਤਾਂ ਮੈਂ ਰਿਜ਼ਾਈਨ ਕਰ ਦੂੰਗਾ।
ਇਹ ਵਨ ਬਾय ਵਨ ਜੀ, ਵਨ ਬਾय। ਦੇਖੋ, ਮੇਰੇ ਨਾਲ ਕੋਈ ਗੱਲ ਨਹੀਂ ਸੀ ਚੱਲੀ ਜੀ, ਇਹ ਅਫਵਾਹਾਂ ਨੇ। ਮੈਂ ਤੁਸੀਂ ਸੋਚ ਸਕਦੇ ਹੋ, ਤਿੰਨ ਵਾਰੀ ਮੈਂ ਐਮਐਲਏ ਰਿਹਾ ਵਾਂ, ਇੱਕ ਸਿਟਿੰਗ ਐਮਐਲਏ ਹੋਣ ਤੇ ਮੈਂ ਜੋ ਉਹ ਕੰਮ ਚਲਾਉਣ ਦੇ ਹੁਣ ਮੈਂ ਉਹਦੇ 'ਚ ਕੋਈ ਵਿਘਨ ਬਣਾ, ਇਹੋ ਜੀ ਕੋਈ ਗੱਲ ਨਹੀਂ ਸੀ। ਜਿਹੜਾ ਫੈਸਲਾ ਹੋਇਆ, ਇਹ ਜਿਹੜਾ ਹੁਣੇ ਹੀ ਫੈਸਲਾ ਹੋਇਆ, ਇਹ ਪਾਰਟੀ ਦੀਆਂ ਨੀਤੀਆਂ ਨੂੰ ਵੇਖ ਕੇ ਮੈਂ ਜੱਜਮੈਂਟ ਕਰਦਾ ਹੁੰਦਾ ਸਾਂ ਵੀ ਇਸ ਪਲ ਕੀ ਹੋ ਰਿਹਾ, ਇਸ ਪਲ ਕੀ ਹੋ ਰਿਹਾ। ਤੇ ਜੇ ਮੈਂ ਇੱਕੋ ਗੱਲ ਕੀਤੀ, ਜੇ ਨੀਅਤ ਤੇ ਨੀਤੀ ਚੰਗੀ ਹੋਵੇ ਤੇ ਫੇਰ ਇਨਸਾਨ ਨੂੰ ਸਾਥ ਦੇਣਾ ਚਾਹੀਦਾ।
चुनाव लड़ रहे हैं आप तरन तारण से? टिकट फाइनल हुआ है आपका कि नहीं अभी?
क्या जी?
तरन तारण से किसी कैंडिडेट आप
ਤਰਨ ਤਾਰਨ ਤੋਂ ਉਮੀਦਵਾਰ।
नहीं, अभी देखो, मैं एज ए कैंडिडेट बन के नहीं यहां बैठा, मैं पार्टी का वर्कर बन के बैठा हूं। जो मैंने आपको पहले बताया को नीत में खोट नहीं है।
ਤੁਸੀਂ ਅਕਾਲੀ ਦਲ ਤੋਂ ਖਫਾ ਹੋ ਕੇ ਇੱਥੇ ਆਏ ਹੋ ਜਾਂ ਆਮ ਆਦਮੀ ਪਾਰਟੀ ਤੋਂ ਇੰਸਪਾਇਰ ਹੋ ਕੇ ਆਏ ਹੋ?
ਦੇਖੋ, ਦੋਨੇ ਗੱਲਾਂ ਨੇ। ਵੇਖੋ, ਤੁਸੀਂ ਕੁਐਸਚਨ ਕੀਤਾ ਇਹ ਦੋਵੇਂ ਗੱਲਾਂ ਨੇ। ਇਹਨਾਂ ਦੀ ਨੀਅਤ ਸਾਫ਼ ਆ, ਉੱਥੇ ਸੁਣਦਾ ਕੋਈ ਨਹੀਂ। ਗੱਲ ਕਲੀਅਰ ਹੋ ਗਈ? ਐਨੀ ਕੁਐਸਚਨ?
ਸੰਧੂ ਸਾਹਿਬ, ਸੰਧੂ ਸਾਹਿਬ, ਕਿਹਾ ਜਾਂਦਾ ਹੈ ਕਿ ਬਿਕਰਮ ਸਿੰਘ ਮਜੀਠੀਆ ਕਰਕੇ ਬਹੁਤ ਸਾਰੇ ਅਕਾਲੀ ਦਲ ਜਿਹੜੇ ਸੀ ਉਹ ਵੱਖ-ਵੱਖ ਪਾਰਟੀਆਂ ਸ਼ਾਮਲ ਹੋ ਗਏ, ਉਹਨਾਂ ਦੇ ਜਿੰਨੇ ਵੀ ਲੀਡਰ ਸੀ। ਤੁਸੀਂ ਵੀ ਬਿਕਰਮ ਸਿੰਘ ਮਜੀਠੀਆ ਕਰਕੇ ਆਏ ਹੋ। ਪਿਛਲੇ ਦਿਨੀ ਅਹ, ਜੇਲ੍ਹ ਦੇ ਵਿੱਚ ਉਹ ਡੱਕਿਆ ਗਿਆ ਉਹਨਾਂ ਨੂੰ, ਹੁਣ ਵੀ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ। ਇੱਕ ਮੇਰਾ ਨਾਲ ਸਵਾਲ ਹੋਰ ਹੈ, ਸਰਹੱਦੀ ਇਲਾਕਿਆਂ ਦੀ ਤੁਸੀਂ ਮੁਸ਼ਕ- ਮੁਸ਼ਕਲਾਂ ਦੀ ਹੱਲ ਕੀਤੀ ਆ, ਨਸ਼ਾ ਬਹੁਤ ਵੱਡਾ ਉੱਤੇ ਹੈਗਾ, CM ਸਾਹਿਬ ਨੇ ਯੁੱਧ ਨਸ਼ਿਆਂ ਵਿਰੁੱਧ ਵੀ ਛੇੜਿਆ ਹੋਇਆ।
ਦੇਖੋ, ਬਿਲਕੁਲ, ਹਾਂਜੀ। ਨ- ਇਹ ਦੇਖੋ, ਇਹ ਵੀ ਇੱਕ ਬੜਾ ਵੱਡਾ ਕਾਰਨ ਆ ਜਿਹੜਾ ਯੁੱਧ ਨਸ਼ਿਆਂ ਵਿਰੁੱਧ। ਦੇਖੋ, ਸਾਡੀ ਬਾਰਡਰ ਬੈਲਟ ਦੇ ਵਿੱਚ ਜਾਂ ਸਮੁੱਚੇ ਪੰਜਾਬ 'ਚ ਮਾੜੇ ਐਲੀਮੈਂਟ ਨੇ। ਇਹ ਦੁਨੀਆ ਦੇ ਉੱਤੇ ਨਸ਼ਾ ਹੈਗਾ ਆ। ਦੁਨੀਆ ਕਿਹੜੇ ਅਮ- ਅਮਰੀਕਾ 'ਚ ਵੇਖ ਲਓ, ਕੈਨੇਡਾ 'ਚ ਵੇਖ ਲਓ, ਕਿਤੇ ਵੇਖ ਲਓ। ਪਰ ਜੇ ਇੱਕ ਨੀਤ ਸਾਫ਼ ਕਰਕੇ ਆਪਾਂ ਚੱਲੇ ਆ ਤੇ ਆਪਾਂ ਮੁਕਾਮ ਤੇ ਪਹੁੰਚਾਂਗੇ, ਮੰਜ਼ਿਲ ਤੇ ਪਹੁੰਚਾਂਗੇ, ਅਸੀਂ ਉਹਦਾ ਸਾਥ ਦੇਵਾਂਗੇ।
ਸੰਧੂ ਸਾਹਿਬ, ਤੁਸੀਂ ਬਹੁਤ ਕਰੀਬੀ ਰਹੇ ਹੋ ਬਿਕਰਮ ਮਜੀਠੀਆ ਦੇ, ਫਿਰ ਕੋਈ ਹੈਲਪ ਹੋਊਗੀ ਹੁਣ ਨਸ਼ੇ ਵਿਰੁੱਧ ਜੋ ਚੱਲ ਰਿਹਾ?
ਇਹ ਦੇਖੋ, ਇਹ ਕਾਨੂੰਨ ਆਪਣਾ ਰਸਤਾ ਆਪ ਲਊਗਾ, ਮੈਂ ਇਹਦੇ ਵਿੱਚ ਕੌਣ ਹੁੰਦਾ?